ਸਬ ਡਿਵੀਜ਼ਨ Budhlada ਦੇ ਵੱਖ-ਵੱਖ ਥਾਣਿਆਂ ਦੀ ਪੁਲਿਸ ਵੱਲੋਂ ਡੀ ਐਸ ਪੀ ਸਿਕੰਦਰ ਸਿੰਘ ਚੀਮਾ ਦੀ ਅਗਵਾਈ ਹੇਠ ਸ਼ਹਿਰ ਅੰਦਰ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਥਾਣਾ ਸ਼ਹਿਰੀ ਤੋਂ ਸ਼ੁਰੂ ਹੋ ਕੇ ਵੱਖ-ਵੱਖ ਮੇਨ ਬਾਜ਼ਾਰਾਂ ਤੋਂ ਹੁੰਦਾ ਹੋਇਆ, ITI ਬੱਸ ਅੱਡਾ ਅਤੇ ਕਲਾਣਾ ਰੋਡ ਤੋਂ ਹੁੰਦਾ ਹੋਇਆ ਵਾਪਸ ਸ਼ਹਿਰ ਅੰਦਰ ਆ ਕੇ ਸਮਾਪਤ ਹੋਇਆ। ਇਸ ਮੌਕੇ ਸੰਬੋਧਨ ਕਰਦਿਆਂ ਡੀ ਐਸ ਪੀ ਚੀਮਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਇਹ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਸਾਹਿਬ ਸ੍ਰੀ ਭਾਗੀਰਥ ਸਿੰਘ ਮੀਨਾ ਦੇ ਹੁਕਮ ਅਨੁਸਾਰ ਸ਼ਹਿਰ ਵਿੱਚ ਅਮਨ ਕਾਨੂੰਨ ਕਾਇਮ ਰੱਖਣ ਲਈ ਅਤੇ ਬਿਜ਼ਨਸਮੈਨ ਅਤੇ ਵਪਾਰੀਆਂ ਦੇ ਕਈ ਵਾਰੀ ਦਿਲ 'ਚ ਉਹ ਹੋ ਜਾਂਦਾ ਵੀ ਦਹਿਸ਼ਤ ਦਾ ਮਾਹੌਲ ਜਿਹਾ ਫੈਲਿਆ ਹੋਣ ਕਰਕੇ, ਆਲੇ ਦੁਆਲੇ ਵਾਰਦਾਤਾਂ ਹੋਣ ਕਰਕੇ, ਉਹਨਾਂ 'ਤੇ ਕੰਟਰੋਲ ਕਰਨ ਲਈ ਅਤੇ ਲੋਕਾਂ ਦੇ ਦਿਲਾਂ 'ਚੋਂ ਡਰ ਕੱਢਣ ਲਈ ਤੇ ਅਮਨ ਸ਼ਾਂਤੀ ਕਾਇਮ ਰੱਖੀ ਸ਼ਹਿਰ 'ਚ ਰੱਖਣ ਲਈ ਇਸ ਕਰਕੇ ਫਲੈਗ ਮਾਰਚ ਕੀਤਾ ਗਿਆ, ਕਿਉਂਕਿ ਸਾਰੇ ਥਾਣਿਆਂ ਦੇ ਐਸਐਚਓ ਸਾਹਿਬ ਨੂੰ ਨਾਲ ਲੈ ਕੇ ਕੋਈ ਮਾੜਾ ਅਨਸਰ ਇੱਧਰ ਸ਼ਹਿਰ 'ਚ ਕੋਈ ਮਾੜੀ ਹਰਕਤ ਨਾ ਕਰ ਸਕੇ। ਇਸ ਕਰਕੇ ਅਮਨ ਕਾਨੂੰਨ ਨੂੰ ਕਾਇਮ ਰੱਖਣ ਲਈ ਸ਼ਹਿਰ ਵਿੱਚ ਆਪਣੇ ਫਲੈਗ ਮਾਰਚ ਕੀਤਾ ਗਿਆ।
ਸਰ, 2 ਦਿਨ ਪਹਿਲਾਂ ਬੱਸ ਸਟੈਂਡ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਫਾਇਰਿੰਗ ਦੇ ਕੁਝ ਤੇ ਇੱਕ ਦੂਜੇ ਦੇ ਸੱਟਾਂ ਮਾਰੀਆਂ ਗਈਆਂ ਸੀ। ਉਹਦੇ ਵਿੱਚ ਕੀ ਕਾਰਵਾਈ ਹੋਈ?
ਉਹ ਮੁੰਡੇ ਕਾਲਜ ਪੜ੍ਹਦੇ ਸੀ, ITI ਸੀਗਾ ਮੁੰਡਾ ਇੱਕ ਗਿਆ ਹੋਇਆ। ਥੋੜ੍ਹੀ ਮੋਟੀ ਗੱਲ ਤੇ ਬਹਿਸ ਹੋਈ ਸੀ, ਕੋਈ ਫਾਇਰ ਫੂਰ ਦੀ ਅਜੇ ਕਲੀਅਰ ਗੱਲ ਨਹੀਂ ਹੋਈ। ਉਹਨਾਂ ਦੇ ਖਿਲਾਫ ਜਿਹੜੇ ਮੁੰਡੇ ਦੂਸਰੇ ਸੀ ਤਿੰਨ ਚਾਰ ਨੇ, ਉਹਨਾਂ ਦੀ ਕੁੱਟਮਾਰ ਕਰੀ ਸੀਗੀ, ਉਹਨਾਂ ਦੇ ਬਰਖਿਲਾਫ ਕਾਰਵਾਈ ਕੀਤੀ ਗਈ ਆ। ਸਿਟੀ Budhlada ਵਿੱਚ ਮੁਕੱਦਮਾ ਦਰਜ ਕੀਤਾ ਗਿਆ।
ਜਿਹੜੇ ਇਹੋ ਜਿਹੇ ਹੋਰ ਮਾੜੇ ਸ਼ਰਾਰਤੀ ਜਿਹੜੇ ਨੌਜਵਾਨ ਨੇਗੇ, ਉਹਨਾਂ ਨੂੰ ਕੀ ਮੈਸੇਜ ਹੈਗਾ?
ਉਹਨਾਂ ਨੂੰ ਮੈਸੇਜ ਕੋਈ ਵੀ ਜੋ ਖੜਾ ਮਿਲਦਾ, ਸਾਡੀ ਪੁਲਿਸ ਪਾਰਟੀ ਪੁੱਛਗਿੱਛ ਕਰਕੇ ਮਾੜੇ ਅਨਸਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਕੋਈ ਵੀ ਕਿਸੇ ਦੇ ਵੀ ਕੋਈ ਗਲਤ ਕੰਮ ਕਰ ਰਿਹਾ ਜਾਂ ਕੋਈ ਹੋਰ ਲੜਾਈ ਝਗੜਾ ਕਰ ਲਿਆ, ਉਹਦੇ ਬਰਖਿਲਾਫ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ ਸਾਡੇ ਆਪਣੇ ਪੁਲਿਸ ਵਿਭਾਗ ਵੱਲੋਂ।